ਹਾਂਜੀ ਦੋਸਤੋ, ਕਿਵੇਂ ਹੋ? ਸਭ ਠੀਕ ਹੋ? ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਮੇਰਾ ਕਾਂਟਾ ਖੋ ਗਿਆ ਵੇ, ਬਾਹਰਲੇ ਬਾਗ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਹਰਲੇ ਬਾਗ ਵਿੱਚ ਸੱਸ ਨਣਦ ਵੀ ਟੋਲੇ ਵੇ। ਬਾਹਰਲੇ ਬਾਗ ਵਿੱਚ ਸੱਸ ਨਣਦ ਵੀ ਟੋਲੇ ਵੇ। ਬਾਹਰਲੇ ਬਾਗ ਵਿੱਚ ਮੇਰਾ ਜਾਨੀ ਵੀ ਟੋਲੇ ਵੇ। ਬਾਗ ਦੀਆਂ ਕਲੀਆਂ ਵਿੱਚ ਮੇਰਾ ਜਾਨੀ ਵੀ ਟੋਲੇ ਵੇ। ਬਾਗ ਦੀਆਂ ਕਲੀਆਂ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਹਰਲੇ ਬਾਗ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਹਰਲੇ ਬਾਗ ਵਿੱਚ ਸੱਸ ਨਣਦ ਵੀ ਕਹਿੰਦੀ ਵੇ, ਦੱਸੀਂ ਸਾਨੂੰ ਆਣ ਕੇ, ਸੱਸ ਨਣਦ ਵੀ ਕਹਿੰਦੀ ਵੇ, ਦੱਸੀਂ ਸਾਨੂੰ ਆਣ ਕੇ ਕਿੱਥੇ ਕਾਂਟਾ ਖੋਇਆ ਨੀ। ਦੱਸੀਂ ਸਾਨੂੰ ਆਣ ਕੇ ਕਿੱਥੇ ਕਾਂਟਾ ਖੋਇਆ ਨੀ। ਦੱਸੀਂ ਸਾਨੂੰ ਆਣ ਕੇ। ਮੇਰਾ ਮਾਹੀ ਕਹਿੰਦਾ ਏ, ਤੂੰ ਖੋ ਖੋਇਆ ਜਾਣ ਕੇ ਮੇਰਾ ਮਾਹੀ ਕਹਿੰਦਾ ਏ, ਤੂੰ ਖੋਇਆ ਜਾਣ ਕੇ। ਮੇਰਾ ਕਾਂਟਾ ਖੋ ਗਿਆ ਵੇ, ਬਾਗ ਦੀਆਂ ਕਲੀਆਂ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਗ ਦੀਆਂ ਕਲੀਆਂ ਵਿੱਚ ਸੱਸ ਨਣਦ ਵੀ ਰੋਵੇ ਵੇ। ਬਾਹਰਲੇ ਬਾਗ ਵਿੱਚ ਸੱਸ ਨਣਦ ਵੀ ਰੋਵੇ ਵੇ। ਬਾਹਰਲੇ ਬਾਗ ਵਿੱਚ ਮੇਰਾ ਮਾਹੀ ਰੋਵੇ ਵੇ। ਮੂੰਹ ਢੱਕ ਕੇ ਰੁਮਾਲ ਵਿੱਚ ਮੇਰਾ ਮਾਹੀ ਰੋਵੇ ਵੇ। ਮੂੰਹ ਢੱਕ ਕੇ ਰੁਮਾਲ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਹਰਲੇ ਬਾਗ ਵਿੱਚ ਮੇਰਾ ਕਾਂਟਾ ਖੋ ਗਿਆ ਵੇ। ਬਾਹਰਲੇ ਬਾਗ ਵਿੱਚ ਮੈਂ ਸਭ ਨੂੰ ਦੇਖਾਂ ਵੇ। ਖੜ੍ਹੀ ਹੋਈ ਬਾਰ ਵਿੱਚ ਮੈਂ ਸਭ ਨੂੰ ਦੇਖਾਂ ਵੇ। ਖੜ੍ਹੀ ਹੋਈ ਬਾਰ ਵਿੱਚ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਦੋਵਾਂ ਭੈਣਾਂ ਨੇ ਗਾਇਆ ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ ਤੇ ਤੁਸੀਂ ਘਰ ਬੈਠ ਕੇ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਦਾ ਚੰਗਾ ਲੁਤਫ ਲਓਗੇ। ਤੇ ਜੇਕਰ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਹਰ ਰੋਜ਼ ਵਕਤ 'ਚੋਂ ਵਕਤ ਕੱਢਦੇ ਹਾਂ, ਕੋਸ਼ਿਸ਼ ਕਰਦੇ ਹਾਂ। ਕਈ ਵਾਰ ਕੋਈ ਹੈਲਥ ਇਸ਼ੂ ਹੋ ਜਾਂਦਾ ਤੇ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਅਸੀਂ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਜਾਂਦੇ ਹਾਂ। ਤੇ ਕਿਉਂਕਿ ਸਾਡਾ ਤੇ ਤੁਹਾਡਾ ਰਿਸ਼ਤਾ ਬੜਾ ਸੋਹਣਾ ਰਿਸ਼ਤਾ, ਬੜਾ ਨੇੜਲਾ ਰਿਸ਼ਤਾ, ਤੇ ਇਸ ਰਿਸ਼ਤੇ ਦੀ ਜਿਹੜੀ ਹੈਗੀ ਆ ਨੇੜਤਾ ਨੂੰ ਸਮਝਦੇ ਹੋਏ ਅਸੀਂ ਆਪਣੀ ਹਾਜ਼ਰੀ ਜ਼ਰੂਰ ਲਵਾਉਣੇ ਆ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਹਾਜ਼ਰੀ ਕਬੂਲ ਕਰੋਗੇ ਤੇ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਨੂੰ ਚੰਗਾ ਸਮਝੋਗੇ ਤੇ ਚੰਗੇ ਸੋਹਣੇ ਸੋਹਣੇ ਕੰਪਲੀਮੈਂਟ ਕਰੋਗੇ। ਜੇਕਰ ਕਿਤੇ ਕੋਈ ਉਣਤਾਈਆਂ ਰਹਿ ਗਈਆਂ ਤਾਂ ਸਾਨੂੰ ਜ਼ਰੂਰ ਸ਼ੇਅਰ ਕਰੋਗੇ ਸਾਡੇ ਨਾਲ, ਤੇ ਅਸੀਂ ਆਉਣ ਵਾਲੇ ਲੋਕ ਗੀਤਾਂ ਦੇ ਵਿੱਚ ਉਹਨਾਂ ਉਣਤਾਈਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।